ਇੱਕ ਸਮੇਂ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਮਾਧਵ ਨਾਮ ਦਾ ਭਿਖਾਰੀ ਰਹਿੰਦਾ ਸੀ ਅਤੇ ਉਹ ਆਪਣਾ ਘਰ-ਬਾਰ ਭੀਖ ਮੰਗ ਕੇ ਚਲਾਉਂਦਾ ਸੀ ਅਤੇ ਉਹ ਹਰ ਰੋਜ਼ ਪਿੰਡ ਵਿੱਚੋਂ ਕਦੀ ਕਿਸੇ ਜਗ੍ਹਾ, ਕਦੀ ਕਿਸੇ ਜਗ੍ਹਾ ਜਾ ਕੇ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਸੀ ਅਤੇ ਪਿੰਡ ਵਾਲਿਆਂ ਨੇ ਵੀ ਉਹਦਾ ਭੇਤ ਪਾ ਲਿਆ ਸੀ ਕਿ ਉਹਨੂੰ ਕੁਛ ਨਾ ਕੁਛ ਦੇ ਦਿੰਦੇ ਸੀ। ਅਤੇ ਮਾਧਵ ਦੀ ਇੱਕ ਬਹੁਤ ਹੀ ਵਧੀਆ ਗੱਲ ਸੀ ਕਿ ਉਹ ਆਪਣੇ ਨਾਲ ਇੱਕ ਝੋਲੀ ਰੱਖਦਾ ਸੀ। ਝੋਲੀ ਦੇ ਵਿੱਚ ਕੁਛ ਕਣਕ ਦੇ ਦਾਣੇ ਰੱਖਦਾ ਸੀ, ਜਿਸ ਨੂੰ ਵੇਖ ਕੇ ਲੋਕ ਉਸਨੂੰ ਕੁਛ ਨਾ ਕੁਛ ਦਾਣੇ ਪਾ ਦਿੰਦੇ ਸੀ, ਕਿਉਂਕਿ ਜੇ ਝੋਲੀ ਖਾਲੀ ਹੋਵੇ ਤਾਂ ਕੋਈ ਵੀ ਚੱਜ ਨਾਲ ਨਹੀਂ ਸੀ ਪਾਉਂਦਾ ਦਾਣੇ। ਜੇ ਝੋਲੀ ਭਰੀ ਹੋਵੇ ਤਾਂ ਉਹ ਲੋਕ ਖੁਸ਼ ਹੋ ਕੇ ਦਾਣਾ ਉਹਨੂੰ ਪਾਉਂਦੇ ਸੀ। ਇੱਕ ਦਿਨ ਦੀ ਗੱਲ ਹੈ ਕਿ ਮਾਧਵ ਆਪਣੇ ਘਰੋਂ ਨਿਕਲਿਆ ਅਤੇ ਸਵੇਰੇ ਸਵੇਰੇ ਹੀ ਉਹ ਆਪਣੇ ਪਿੰਡ ਦੀ ਮੇਨ ਸੜਕ ਦੇ ਉੱਪਰ ਪਹੁੰਚਿਆ। ਅੱਗੋਂ ਇੱਕ ਰਾਜੇ ਦਾ ਰੱਥ ਆ ਰਿਹਾ ਸੀ ਅਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਰੱਥ ਅੱਗੇ ਆ ਰਿਹਾ ਸੀ, ਮਾਧਵ ਦੇ ਮਨ ਦੀ ਲਾਲਚ ਹੋਰ ਵੱਧ ਰਿਹਾ ਸੀ ਅਤੇ ਮਾਧਵ ਦੇ ਮਨ ਦੇ ਵਿੱਚ ਲਾਲਚ ਵੱਧ ਰਿਹਾ ਸੀ ਅਤੇ ਮਾਧਵ ਮਨ ਦੇ ਵਿੱਚ ਇਹ ਸੋਚ ਰਿਹਾ ਸੀ ਕਿ ਹੁਣ ਮੈਨੂੰ ਹੀਰੇ, ਜਵਾਹਰ, ਸੋਨਾ, ਚਾਂਦੀ ਬਹੁਤ ਕੁਛ ਮਿਲੇਗਾ, ਕਿਉਂਕਿ ਰਾਜਾ ਦੇਖਣ ਨੂੰ ਬਹੁਤ ਹੀ ਪੈਸੇ ਵਾਲਾ ਲੱਗ ਰਿਹਾ ਸੀ। ਲੇਕਿਨ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਆ ਰਿਹਾ ਸੀ ਰੱਥ, ਮਾਧਵ ਦੇ ਮਨ ਦੇ ਵਿੱਚ ਲਾਲਚ ਵੱਧ ਰਿਹਾ ਸੀ। ਜਿਸ ਤਰ੍ਹਾਂ ਰੱਥ ਉਹਦੇ ਕੋਲ ਆ ਕੇ ਖਲੋਤਾ ਤੇ ਰਾਜਾ ਰੱਥ ਦੇ ਵਿੱਚੋਂ ਉਤਰਿਆ ਅਤੇ ਮਾਧਵ ਨੇ ਕੋਲ ਆ ਕੇ ਕਹਿੰਦਾ ਕਿ ਸਾਡਾ ਰਾਜ ਭਾਗ ਸਾਰਾ ਸੰਕਟ ਦੇ ਵਿੱਚ ਹੈ, ਤੈਨੂੰ ਸਾਨੂੰ ਕੁਛ ਨਾ ਕੁਛ ਭੀਖ ਦੇ ਵਿੱਚ ਦੇਣਾ ਪਏਗਾ। ਰਾਜੇ ਨੇ ਆਪਣੀ ਝੋਲੀ ਉਹਦੇ ਅੱਗੇ ਅੱਡੀ ਅਤੇ ਮਾਧਵ ਆਪਣੇ ਮਨ ਦੇ ਵਿੱਚ ਹੀ ਸੋਚਣ ਲੱਗਾ ਕਿ ਮੇਰੇ ਕੋਲ ਤਾਂ ਕੁਛ ਵੀ ਨਹੀਂ ਹੈ ਦੇਣ ਨੂੰ, ਜੇ ਮੈਂ ਇਹਨਾਂ ਨੂੰ ਦੇ ਤਾ ਤਾਂ ਮੇਰੇ ਕੋਲ ਕੁਛ ਰਹੇਗਾ ਹੀ ਨਹੀਂ। ਅਤੇ ਫਿਰ ਵੀ ਮਾਧਵ ਨੇ ਸੋਚਦੇ ਸੋਚਦੇ ਇੱਕ ਕਣਕ ਦਾ ਦਾਣਾ ਚੁੱਕਿਆ ਅਤੇ ਰਾਜੇ ਦੀ ਝੋਲੀ ਦੇ ਵਿੱਚ ਪਾ ਤਾ ਅਤੇ ਰਾਜੇ ਨੇ ਦੋਨੋਂ ਹੱਥ ਜੋੜ ਕੇ ਸਿਰ ਥੱਲੇ ਸੁੱਟ ਕੇ ਅਤੇ ਕਣਕ ਦਾ ਦਾਣਾ ਆਪਣੇ ਕੋਲ ਲੈ ਕੇ ਰੱਥ ਦੇ ਵਿੱਚ ਵਾਪਸ ਚਲਾ ਗਿਆ। ਮਾਧਵ ਦੇ ਮਨ ਦੇ ਵਿੱਚ ਇਹ ਸਵਾਲ ਬਹੁਤ ਹੀ ਜ਼ਿਆਦਾ ਆ ਰਿਹਾ ਸੀ ਕਿ ਰਾਜੇ ਨੇ ਕੁਛ ਵੀ ਮੈਨੂੰ ਕਿਹਾ ਨਹੀਂ, ਕਿ ਉਹ ਚੁੱਪ ਕਰਕੇ ਲੈ ਗਿਆ। ਅਤੇ ਮਾਧਵ ਨੇ ਸਾਰੀ ਦਿਹਾੜੀ ਬਹੁਤ ਜਗ੍ਹਾ ਤੋਂ ਭੀਖ ਮੰਗੀ, ਇੱਧਰੋਂ ਉੱਧਰੋਂ ਕਰਕੇ ਕਾਫੀ ਸੋਨਾ ਚਾਂਦੀ ਇਕੱਠੇ ਹੋਏ, ਕਾਫੀ ਪੈਸੇ ਇਕੱਠੇ ਹੋਏ, ਕਾਫੀ ਕੱਪੜੇ ਇਕੱਠੇ ਹੋਏ, ਕਾਫੀ ਦਾਣੇ ਇਕੱਠੇ ਹੋਏ। ਅਤੇ ਉਹ ਜਦੋਂ ਪਿੰਡ ਦੇ ਵਿੱਚ ਵੜਿਆ ਤਾਂ ਕਾਫੀ ਪਿੰਡ ਵਾਲੇ ਉਹਦੀ ਵਾਹ ਵਾਹ ਕਰ ਰਹੇ ਸੀ ਕਿ ਮਾਧਵ ਨੇ ਰਾਜੇ ਨੂੰ ਭੀਖ ਦਿੱਤੀ। ਅਤੇ ਜਦੋਂ ਉਹ ਆਪਣੇ ਘਰੇ ਵੜਿਆ ਤਾਂ ਉਸਦੀ ਔਰਤ ਨੇ ਉਹਨੂੰ ਕਿਹਾ ਕਿ ਅੱਜ ਤੁਸੀਂ ਬਹੁਤ ਵਧੀਆ ਕੰਮ ਕੀਤਾ, ਤੁਸੀਂ ਰਾਜੇ ਨੂੰ ਭੀਖ ਦਿੱਤੀ ਅਤੇ ਮਾਧਵ ਅੰਦਰੋਂ ਅੰਦਰੀ ਦੁਖੀ ਹੋਇਆ ਸੀ ਅਤੇ ਮਾਧਵ ਨੇ ਉਸਨੂੰ ਕਿਹਾ ਕਿ ਜੇ ਮੈਂ ਉਸਨੂੰ ਹੋਰ ਦੇ ਦਿੰਦਾ ਰਾਜੇ ਨੂੰ, ਮੈਂ ਰਾਜੇ ਨੂੰ ਕੁਛ ਵੀ ਨਹੀਂ ਦਿੱਤਾ, ਮੈਂ ਰਾਜੇ ਨੂੰ ਸਿਰਫ ਇੱਕ ਕਣਕ ਦਾ ਦਾਣਾ ਦਿੱਤਾ ਆ, ਜੇ ਮੈਂ ਉਹਨੂੰ ਵੱਧ ਦਿੱਤਾ ਹੁੰਦਾ ਤਾਂ ਅੱਜ ਮੇਰਾ ਵੱਧ ਨਾਮ ਹੋਣਾ ਸੀ। ਅਤੇ ਮਾਧਵ ਨੇ ਗੁੱਸੇ 'ਚ ਆ ਕੇ ਆਪਣੀ ਦਾਣਿਆਂ ਵਾਲੀ ਬੋਰੀ ਖਿਲਾਰ ਦਿੱਤੀ। ਉਸ ਦੇ ਵਿੱਚੋਂ ਇੱਕ ਚਮਕਦਾ ਹੋਇਆ ਦਾਣਾ ਨਿਕਲਿਆ ਅਤੇ ਮਾਧਵ ਨੇ ਉਹ ਚੁੱਕ ਕੇ ਦੇਖਿਆ ਅਤੇ ਉਹ ਦਾਣਾ ਸੋਨੇ ਦਾ ਹੋਇਆ ਸੀ, ਜੋ ਕਿ ਰਾਜੇ ਨੂੰ ਉਸਨੇ ਦਿੱਤਾ ਹੋਇਆ ਸੀ, ਉਹੀ ਦਾਣਾ ਉਸਦਾ ਸੋਨੇ ਦਾ ਹੋਇਆ ਸੀ। ਇਸ ਚੀਜ਼ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਕਦੀ ਵੀ ਅਸੀਂ ਕਿਸੇ ਨੂੰ ਵੀ ਵੱਡਾ ਜਾਂ ਛੋਟਾ ਦੇਖ ਕੇ ਕਦੀ ਵੀ ਕਿਸੇ ਤੋਂ ਕੋਈ ਵੀ ਅੰਦਾਜ਼ਾ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਸਾਡੇ ਲਈ ਸਾਰੇ ਇੱਕੋ ਬਰਾਬਰ ਹੋਣੇ ਚਾਹੀਦੇ ਨੇ। ਕਿਉਂਕਿ ਜੇ ਆਪਾਂ ਦਾਨ ਪੁੰਨ ਕਰਾਂਗੇ ਤਾਂ ਉਹ ਸਾਨੂੰ ਅੱਗੇ ਆ ਕੇ ਕਿਤੇ ਨਾ ਕਿਤੇ ਮਿਲਦਾ ਹੀ ਹੈ। ਇਸ ਲਈ ਸਾਨੂੰ ਕੋਈ ਵੀ ਮਨ ਦੇ ਵਿੱਚ ਲਾਲਚ ਜਾਂ ਕੋਈ ਵੀ ਹੀਨ ਭਾਵਨਾ ਕਿਸੇ ਦੇ ਵਾਸਤੇ ਕੋਈ ਵੀ ਰੱਖ ਕੇ ਆਪਾਂ ਨੂੰ ਦਾਨ ਪੁੰਨ ਨਹੀਂ ਕਰਨਾ ਚਾਹੀਦਾ। ਅਤੇ ਇਸ ਦੀ ਸਿੱਖਿਆ ਇਹੀ ਹੈ ਕਿ ਜੇ ਆਪਾਂ ਦਾਨ ਪੁੰਨ ਕਰੀਏ ਤਾਂ ਆਪਾਂ ਪਰਮੇਸ਼ਵਰ ਦੇ ਨਾਮ ਦਾ ਕਰੀਏ ਕਿ ਜੋ ਮਾਲਕਾ ਤੂੰ ਦੇ ਦੇਂਗਾ, ਉਹੀ ਸਾਡੇ ਵਾਸਤੇ ਬਹੁਤ ਵਧੀਆ ਹੈ।